ਅੱਜ ਦੁਪਹਿਰ ਟਾਈਮ ਨਾਵਲਟੀ ਚੌਂਕ, ਲਾਰੈਂਸ ਰੋਡ, ਅੰਮ੍ਰਿਤਸਰ ਵਿਖੇ ਇੱਕ ਵੀਡੀਓ ਵਾਇਰਲ ਹੋਈ ਸੀਗੀ। ਉਹਦੇ ਵਿੱਚ ਇੱਕ ਟ੍ਰੈਫਿਕ ਕਰਮਚਾਰੀ ਨਾਲ ਅ, ਨਾਕਾ ਪਾਰਟੀ ਰੂਟੀਨ ਵਿੱਚ ਜਿਹੜੀ ਆ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ। ਇਸੇ ਦੌਰਾਨ ਇੱਕ ਵਹੀਕਲ ਆਇਆ, ਐਕਟਿਵਾ ਸਵਾਰ ਆਇਆ ਜੀ, ਉਹਨੂੰ ਰੋਕਿਆ ਤੇ ਜਿਹਨੂੰ ਜਿਹਨੇ ਹੈਲਮਟ ਨਹੀਂ ਪਹਿਨਿਆ ਸੀ, ਉਹਨੂੰ ਚਲਾਨ ਉਹਦਾ ਭਰਨ ਵਾਸਤੇ ਕਿਹਾ ਜੀ, ਜਿਹੜਾ ਥੋੜਾ ਪੁਲਿਸ ਨਾਲ ਬਹਿਸਾ ਬਸਾਈ ਕਰਨ ਲੱਗ ਗਿਆ ਜੀ। ਉਹਦੇ ਵਿੱਚ ਅ, ਅ, ਦੱਸਣਾ ਚਾਹੁੰਦਾ ਮੈਂ ਜੀ ਵੀ ਉਹ ਵਹੀਕਲ ਚਾਲਕ ਤੇ ਜਿਹੜਾ ਉਹਦਾ ਅ, ਚਲਾਨ ਬਣਦਾ, ਚਲਾਨ ਕਰਕੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਤੇ ਇੱਕ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਐਮਐਲਏ ਸਾਹਿਬ ਦਾ ਫੋਨ ਆਇਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਵੈਰੀਫਾਈ ਕਰ ਲਈ ਹੈ ਜੀ, ਉਹ ਕੋਈ ਫੋਨ ਨਹੀਂ ਸੀ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਅਸੀਂ ਉਹਦੀ ਬਣਦੀ ਕਾਰਵਾਈ ਕਰਕੇ ਤੇ ਉਹਨੂੰ ਉਹਦਾ ਚਲਾਨ ਕੱਟ ਦਿੱਤਾ ਹੈ ਜੀ। ਤੇ ਅੱਗੇ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਦੋਂ ਟ੍ਰੈਫਿਕ ਨਾਕਾ ਲੱਗਾ ਹੁੰਦਾ ਹੈ ਜੀ, ਕੋਈ ਵੀ ਜਿਹੜੀ ਆ ਉੱਥੇ ਬਹਿਸਾ ਬਸਾਈ ਨਾ ਕੀਤੀ ਜਾਵੇ, ਆਪਣਾ ਕਾਗਜ਼ ਪੱਤਰ ਪੂਰਾ ਰੱਖਿਆ ਜਾਵੇ, ਤਾਂ ਜੋ ਜਿਹੜਾ ਕੋਈ ਵੀ ਕਿਸੇ ਨੂੰ ਰਾਹਗੀਰ ਨੂੰ ਕੋਈ ਵੀ ਦਿੱਕਤ ਨਾ ਆਵੇ ਜੀ। ਧੰਨਵਾਦ।